ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ, ਆਪ ਸਭ ਦਾ ਮੇਰੇ YouTube channel ਉੱਤੇ ਸਵਾਗਤ ਹੈ। ਪਿਛਲੇ ਲੈਸਨ ਦੇ ਅੰਦਰ ਆਪ ਜੀ ਦੇ ਨਾਲ ਮੈਂ ਭਾਈ ਰਵਿੰਦਰ ਸਿੰਘ ਹਜੂਰੀ ਰਾਗੀ, ਉਹਨਾਂ ਦਾ ਪਾਵਨ ਸ਼ਬਦ ਗੁਰ ਪੂਰੈ ਚਰਨੀ ਲਾਇਆ, ਉਸ ਦੀ ਸਥਾਈ ਅਤੇ ਜੋੜ ਆਪ ਜੀ ਨੂੰ ਸਿਖਾਉਣ ਦਾ ਯਤਨ ਕੀਤਾ ਸੀ। ਅੱਜ ਇਸੇ ਲੈਸਨ ਦੇ ਅੰਤਰਗਤ ਆਪ ਜੀ ਨੂੰ ਗੁਰ ਪੂਰੈ ਚਰਨੀ ਲਾਇਆ ਹਰ ਸੰਗ ਸਹਾਈ ਪਾਇਆ, ਉਸ ਦੀ ਅੰਤਰਾ ਅਤੇ ਉਸ ਦਾ ਵਾਪਸ ਜਾਂਦਿਆਂ ਜੋੜ ਜਿਹੜਾ ਆਉਂਦਾ ਹੈ, ਉਸ ਨੂੰ ਆਪ ਜੀ ਦੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗਾ। ਪਹਿਲਾਂ ਆਪ ਜੀ ਨੂੰ ਮੈਂ ਇਸ ਦੀ ਸਥਾਈ ਇੱਕ ਵਾਰ ਵਜਾ ਕੇ ਸੁਣਾ ਦਿੰਦਾ ਹਾਂ ਤਾਂ ਕਿ ਆਪ ਦੇ ਮਨ ਦੇ ਵਿੱਚ ਜਿਹੜਾ ਉਹ ਤਾਜ਼ਾ ਹੋ ਜਾਏ। ਇੱਕ ਵਾਰੀ ਇਸ ਦੀ ਸਥਾਈ ਆਪ ਜੀ ਨੂੰ ਵਰਬਲੀ ਤੌਰ ਉੱਤੇ ਵਜਾ ਕੇ ਸਿਖਾ ਦਿੰਦਾ ਹਾਂ ਅਤੇ ਜੇ ਤੁਸੀਂ ਮੇਰਾ ਪਹਿਲਾਂ ਵਾਲਾ ਲੈਸਨ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਜਾ ਕੇ ਸਥਾਈ ਵਾਲੇ ਲੈਸਨ ਨੂੰ ਵੇਖਣ ਦਾ ਯਤਨ ਕਰੋ। ਇਸ ਤੋਂ ਅੱਗੇ ਫਿਰ ਮੈਂ ਇਸ ਦਾ ਅੰਤਰਾ ਆਪ ਜੀ ਨੂੰ ਸਿਖਾਉਣ ਦਾ ਯਤਨ ਕਰਾਂਗਾ। ਇਹ ਸੀ ਸਥਾਈ, ਹੁਣ ਹੈ ਅੰਤਰਾ। ਦਾ ਨੀ ਨੀ ਰੇ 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 ਸਾ ਨੀ ਨੀ ਸਾ ਨੀ ਨੀ ਦਾ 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 ਦਾ, ਦਾ ਨੀ ਨੀ ਰੇ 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 ਸਾ ਨੀ ਨੀ ਸਾ ਨੀ ਨੀ ਦਾ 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 ਦਾ, ਜਹ ਜਾਈਐ ਤਹਾਂ ਸੁਹੇਲੇ। ਸਲੋ 'ਚ ਦੇਖੋ, ਜਹ ਜਾਈਐ ਤਹਾਂ ਸੁਹੇਲੇ, ਦਾ ਨੀ ਨੀ ਰੇ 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 ਸਾ ਨੀ ਨੀ ਸਾ ਨੀ ਨੀ ਦਾ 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 ਦਾ, ਦਾ ਨੀ ਨੀ ਰੇ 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 ਸਾ ਨੀ ਸਾ ਸਾ ਨੀ ਨੀ ਦਾ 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 ਦਾ, ਜਹ ਜਾਈਐ ਤਹਾਂ ਸੁਹੇਲੇ।
ਦਾ ਨੀ ਨੀ ਰੇ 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 ਸਾ ਨੀ ਨੀ ਸਾ ਨੀ ਨੀ ਧਾ ਦਾ ਦਾ ਦਾ, ਜਹ ਜਾਈਐ ਤਹਾਂ ਸੁਹੇਲੇ। ਫਿਰ ਅੰਤਰੇ ਦੀ ਦੂਸਰੀ ਲਾਈਨ। ਕਰ ਕਿਰਪਾ ਪ੍ਰਭ ਮੇਲੇ, ਕਰ ਕਿਰਪਾ ਪ੍ਰਭ ਮੇਲੇ। ਫਿਰ ਥੱਲੇ ਆ ਜਾਣਾ ਹੈ। ਕਰ ਕਿਰਪਾ ਪ੍ਰਭ ਮੇਲੇ। ਧਿਆਨ ਨਾਲ ਵੇਖੋ। ਦਾ ਨੀ ਦਾ ਪਾ ਪਾ ਦਾ ਪਾ ਮਾ ਰੇ ਮਾ ਪਾ ਨੀ ਧਾ ਦਾ ਦਾ, ਦਾ ਨੀ ਦਾ ਪਾ ਪਾ ਦਾ ਪਾ ਮਾ ਰੇ ਮਾ ਪਾ ਨੀ ਧਾ ਦਾ ਦਾ, ਕਰ ਕਿਰਪਾ ਪ੍ਰਭ ਮੇਲੇ। ਦਾ ਨੀ ਦਾ ਪਾ ਪਾ ਦਾ ਪਾ ਮਾ ਰੇ ਮਾ ਪਾ ਨੀ ਧਾ ਦਾ ਦਾ, ਕਰ ਕਿਰਪਾ ਪ੍ਰਭ ਮੇਲੇ। ਫਿਰ ਸਥਾਈ। ਗੁਰ ਪੂਰੈ ਚਰਨੀ ਲਾਇਆ, ਗੁਰ ਪੂਰੈ ਚਰਨੀ ਲਾਇਆ। ਇਹ ਸੀ ਇਸ ਸ਼ਬਦ ਦਾ ਅੰਤਰਾ ਅਤੇ ਸਥਾਈ। ਸੋ ਆਪ ਜੀ ਨੇ ਕਿਰਪਾ ਕਰਕੇ ਆਪ ਜੀ ਨੂੰ ਵੀਡੀਓ ਵਧੀਆ ਲੱਗੇ ਅਤੇ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਜੇ ਆਪ ਜੀ ਨੂੰ ਕੋਈ ਹੋਰ ਤਰੀਕੇ ਦੇ ਨਾਲ ਕੁਛ ਸੁਝਾਅ ਹੋਵੇ ਤੇ ਕਮੈਂਟ ਦੇ ਰਾਹੀਂ ਦੇਣ ਦੀ ਕਿਰਪਾਲਤਾ ਕਰਨੀ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।